ਚਾਹੇ ਦੇਸੀ ਪੀ ਲਿਓ, ਚਾਹੇ ਚਿੱਟੀਆਂ, ਹੁੰਦਾ ਕੈਲਸ਼ੀਅਮ ਹੀ ਆ ਬਾਈ, ਹਨਾ। ਦਸ ਸੱਤ ਆਂਡੇ ਹੋਊਗੇ, ਛੇ ਸੱਤ ਆਂਡਿਆਂ ਦੀਆਂ ਛਿੱਲੜਾਂ ਸੀ ਤੇ ਉਹ ਚੰਗੀ ਤਰ੍ਹਾਂ ਪੀਸ ਕੇ ਬਾਈ ਪਾਊਡਰ ਬਣਾ ਲਿਆ ਬਾਈ, ਠੀਕ ਆ। ਇਹਨਾਂ ਨੂੰ ਚੰਗੀ ਤਰ੍ਹਾਂ ਬਾਈ ਉੱਤੋਂ ਸਾਫ਼ ਕਰਕੇ ਛਿੱਲੜਾਂ ਲਾ ਲੈਣੀਆਂ ਛੋਲਿਆਂ ਦੀਆਂ, ਠੀਕ ਆ। ਤੇ ਆਹ ਹਲਦੀ ਬਾਈ ਲਿਆਂਦੀ ਸੀ, ਠੀਕ ਆ। ਇਹ ਚੋਂ ਅੱਧੀ ਪਾਉਣੀ ਹਲਦੀ ਆਪਾਂ, ਚਾ ਨਹੀਂ ਬਣਦਾ Kabutar ਫੋਕੇ ਆਂਡੇ ਲਵਾਈ ਜਾਂਦਾ, ਇਹੀ ਰੀਜ਼ਨ ਹੁੰਦੇ ਆ ਬਾਈ। ਹੁਣ ਆ ਚੰਗੀ ਤਰ੍ਹਾਂ ਆਪਾਂ ਬਾਈ ਵੇਸਣ ਬਣਾਈਏ ਇਹਨਾਂ ਦਾ, ਛੋਲਿਆਂ ਨੂੰ ਪੀਸ ਕੇ ਮੈਂ ਚੰਗੀ ਤਰ੍ਹਾਂ ਬਣਾ ਕੇ ਨਾ, ਜਿੱਦਾਂ ਜ਼ਿਆਦਾ ਹੱਥ ਦੇ ਨਾਲ ਹੱਥ ਸਾਫ਼, ਰੰਗ ਚੜਦਾ ਹੱਥ ਨੂੰ। ਜਿਹੜੀ ਆਪਾਂ ਹਲਦੀ ਦੂਜੀ ਲੈਂਦੇ ਆ ਨਾ ਬਜ਼ਾਰੂ, ਉਹ ਤੁਸੀਂ ਕਰਿਓ, ਨਾਲ ਹੀ ਹੱਥ ਨੂੰ ਰੰਗ ਚੜੂਗਾ ਬਾਈ। ਪੋਟੇ ਟੈਟ ਆ ਪੂਰੇ, ਹਨਾ। ਤੇ ਸ਼ਾਮ ਨੂੰ ਬਾਈ ਖੁੱਡਾ ਬੰਦ ਕਰਨ ਲੱਗਿਆ ਕਰ ਇਹਨਾਂ ਨੂੰ ਵੀਹ ਵੀਹ ਸੀਸੀ ਪਾਣੀ ਦੇ ਦਿਆ ਕਰੋ, ਤੇ ਜਿਹੜੇ ਕਰਕੇ ਬੱਚੇ ਫਿਰ ਬਿਮਾਰ ਨਹੀਂ ਹੁੰਦੇ ਆ, ਦਿਨਾਂ 'ਚ ਪਿਆਸ ਘੱਟ ਲੱਗ। ਛੱਡੇ ਆਪਾਂ ਤਿੰਨ ਆ, ਚੌਥਾ ਕਿਹੜਾ ਆ ਗਿਆ ਬਈ? ਆ ਇੱਕ ਹੋਰ ਉੜੀ ਫਿਰਦਾ ਚੌਥਾ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬੱਬਿਓ, ਕਰਦੇ ਆਂ ਇਹਦੀ ਵੀਡੀਓ ਸ਼ੁਰੂ। ਅੱਜ ਆਂਡਿਆਂ ਤੋਂ ਜਿਹੜੀਆਂ ਬੰਦ ਆਪਣੀਆਂ ਮਾਦੀਆਂ ਨਾਲ ਆ ਜਾਂ ਕੁਝ ਵੀ ਫੋਕੇ ਲਾਉਂਦੇ ਹਨਾ, ਉਹਦੀ ਦਵਾਈ ਬਣਾਵਾਂਗੇ ਬਾਈ। ਵੀਡੀਓ ਪੂਰੀ ਦੇਖਿਓ, ਇਹ ਨਹੀਂ ਕਿ ਨੁਕਤਾ ਦੇਖਣ ਲਈ ਬਸ ਸਕਿੱਪ ਕਰਕੇ ਉਨੀ ਕੁ ਵੀਡੀਓ ਦੇਖ ਲਈ ਤੇ ਬਸ ਠੀਕ ਆ ਬਾਈ। ਵਿੱਚ ਗੱਲਾਂ ਬਾਤਾਂ, ਕਿਹੜੀ ਚੀਜ਼ ਕਾਹਤੋਂ ਪਾਉਣੀ, ਕਿੰਨੀ ਪਾਉਣੀ ਆ, ਤੇ ਉਹ ਚੀਜ਼ ਜ਼ਰੂਰ ਨੋਟ ਕਰਿਓ। ਮੈਂ ਕਿਹਾ ਸ਼ਾਮ ਦੀ ਰੁਟੀਨ ਵੀ ਸ਼ੁਰੂ ਕਰ ਲੈਂਦੇ ਅੱਜ, ਤੇ ਟਾਈਮ ਹੈਗਾ ਸੀਗਾ ਕਿਉਂਕਿ ਕੱਲ ਵੀਡੀਓ ਬਣਾਈ ਸੀਗੀ ਤੇ ਥੋੜੀ ਜਿਹੀ ਅੱਜ ਬਣਾਉਣੀ ਪਈ ਹਨਾ। ਤੇ ਆ ਇਸ ਤਰੀਕੇ ਨਾਲ ਬਾਈ ਦਾਣੇ ਦੇਖੋ ਵਾਧੂ ਆ, Kabutar ਆਪ ਦਾਣਾ ਛੱਡਣ ਮੂਹਰੇ, ਓਨਾ ਚੱਕਰ ਦਾਣਾ ਕਬੂਤਰਾਂ ਨੂੰ ਥੋੜਾ ਥੋੜਾ ਕਰਕੇ ਪਾਈ ਜਾਣਾ। ਜਦੋਂ ਆਪ ਛੱਡੇ Kabutar, ਉਸ ਤੋਂ ਬਾਅਦ ਵੀ ਬਾਈ ਇਹ ਘੰਟਾ ਇੱਕ ਦਾਣਾ ਇਹਨਾਂ ਦੇ ਮੂਹਰੇ ਪਿਆ ਰਹਿਣ ਦੇਣਾ, ਖਾ ਲੈਣਾ। ਇਹਨਾਂ ਦੀ ਬਾਈ ਨੀਤ ਰਜਾਉਣੀ ਆ ਤੇ ਨੀਤ ਇੱਦਾਂ ਰੱਜਣੀ ਆ, ਠੀਕ ਆ। ਜੇ ਆਪਾਂ ਕਹੀਏ ਪੂਰੇ ਪੂਰੇ ਦਾਣੇ ਪਾਤੇ ਤੇ ਬਾਅਦ ਠੀਕ ਆ, Kabutar ਜਦੋਂ ਇਹ ਭੁੱਖ ਲੱਗੂਗੀ ਫੇਰ ਖਾ ਲੂਗਾ ਹਨਾ। ਤੇ ਕਈ ਵੇਲੇ ਹੁੰਦਾ Kabutar ਦੀ ਮਨ ਨਹੀਂ ਕਰਦਾ ਹੁੰਦਾ, ਆਪਾਂ ਦਾਣਾ ਪਾਇਆ, ਬਾਕੀ ਕਬੂਤਰਾਂ ਨੇ ਖਾ ਲਿਆ, ਵਿੱਚੋਂ ਕੁਝ ਕਬੂਤਰਾਂ ਨੇ ਨਹੀਂ ਖਾਧਾ ਤੇ ਆਪਾਂ ਦਾਣਾ ਚੱਕ ਕੇ ਬਾਹਰ ਰੱਖ ਦੇਣਾ। ਉਹਦੇ ਨਾਲ ਬਾਈ ਪ੍ਰੋਬਲਮ ਵੱਧਦੀ ਆ, ਘਟਦੀ ਨਹੀਂ ਹੈਗੀ, ਠੀਕ ਆ। Kabutar ਦਿਨੋਂ ਦਿਨੀ ਥੱਲੇ ਕਈ ਵਿੱਚੋਂ ਦੇਖਿਓ ਕੋਈ ਕੋਈ Kabutar ਹੁੰਦੇ ਆ ਜਿਹੜੇ ਇਦਾਂ ਸੁੱਕਣ ਲੱਗ ਪੈਂਦੇ। ਕਈ ਵਾਰ Kabutar ਇਦਾਂ ਹੁਣ ਉਹ ਨਿਸਰਨ ਡੇ ਉਹ ਪਰਾਂ ਹਨਾ, ਤੇ ਉਹਨਾਂ ਨੇ ਦਾਣਾ ਨਾ ਖਾਧਾ ਹੋਇਆ, ਆਪਾਂ ਦਾਣਾ ਚੱਕ ਦੇਣਾ ਬਾਈ, ਉਹਨੇ ਦਿਨੋਂ ਦਿਨੀ ਏਦਾਂ ਬਿਮਾਰ ਹੋਣਾ ਹਨਾ। ਇਸ ਕਰਕੇ ਬਾਈ ਆਹ ਦਾਣਾ ਹੁਣ ਮੂਹਰੇ ਪਿਆ ਇਹਨਾਂ ਦੇ, ਭਾਵੇਂ ਥੋੜਾ ਜਿਹਾ ਹੀ ਬਚਿਆ ਪਿਆ ਹੈਗਾ ਆ, ਜਦੋਂ ਕਿਸੇ ਨੇ ਖਾਣਾ ਹੋਊਗਾ ਤੇ ਖਾ ਲੈਣਗੇ, ਠੀਕ ਆ। ਤੇ ਦਾਣਾ ਆਪਾਂ ਉਨੀ ਚੱਕਰ ਬਾਈ ਚੱਕੀ ਦਾ ਨਹੀਂ ਹੈਗਾ ਜਿੰਨੀ ਚੱਕਰ Kabutar ਖਾਣ ਨਾ ਆਪਦਾ ਪੂਰਾ ਦਾਣਾ। ਸਾਰੇ ਖੁੱਡਿਆਂ 'ਚ ਬਾਈ ਦਾਣਾ ਫੁੱਲ ਪਿਆ, ਠੀਕ ਆ, ਨਜ਼ਾਰੇ ਨਾਲ ਖਾਣ। ਇੱਥੇ ਥੋੜੇ Kabutar ਇਹਨਾਂ ਨੂੰ ਮੈਂ ਅੱਜ ਥੱਲੇ ਸਾਫ਼ ਕਰਕੇ ਨਾ ਥੱਲੇ ਦਾਣਾ ਪਾਤਾ ਸੀ, ਮੈਂ ਕਿਹਾ ਬੱਚੇ ਚੁਗਦੇ ਆ ਨਾ, ਤੇ ਥੋੜੇ ਹੀ ਆ Kabutar ਇਹਦੇ ਵਿੱਚ, ਇਹ ਚਾਰ Kabutar ਆ ਤੇ ਚਾਰ ਤਿੰਨ ਕਿ ਚਾਰ ਦੋ ਬੱਚੇ ਆ ਥੱਲੇ ਹੁੰਦੇ ਆ, ਛੇ ਹੀ ਆ ਮਤਲਬ, ਬਾਕੀ ਤਾਂ ਖਾਨਿਆਂ 'ਚ ਹੀ ਆ ਹਨਾ, ਛੋਟੇ ਆ ਬੱਚੇ, ਉਹ ਇਹਨਾਂ ਨੇ ਕਬੂਤਰਾਂ ਨੇ ਪਾ ਦੇਣੇ, ਕਬੂਤਰੀਆਂ ਲਈਆਂ ਆਪਾਂ ਚੱਕ। ਐਦਾਂ ਹੀ ਬਾਈ ਉੱਪਰ ਵੀ ਸਾਰੇ ਖੁੱਡਿਆਂ 'ਚ ਦਾਣਾ ਬਚਿਆ ਪਿਆ। ਆਪਦੀ ਨੀਂਦ ਜਦੋਂ ਪੂਰੀ ਰੱਜ ਗਈ ਬਾਈ, ਇਹਨਾਂ ਨੇ ਆਪ ਹੀ ਦਾਣਾ ਮਤਲਬ ਜਿੱਦਾਂ ਲੋੜ ਤੋਂ ਵੱਧ ਖਾਂਦੇ ਆ, ਆਪ ਹੀ ਹਟ ਜਾਂਦੇ ਹੁੰਦੇ। ਜਦੋਂ ਆਪਾਂ ਦਾਣਾ ਬਾਈ ਓਨਾ ਕੁ ਪਾਇਆ ਚੱਕ ਲਿਆ, ਓਨਾ ਕੁ ਪਾਇਆ ਚੱਕ ਲਿਆ, ਉਹਦੇ ਨਾਲ ਬਾਈ ਪ੍ਰੋਬਲਮ ਆ ਜਾਂਦੀ ਹੈ, Kabutar ਦਿਨੋਂ ਦਿਨੀ ਮਤਲਬ ਮਾੜੇ ਹੁੰਦੇ ਜਾਂਦੇ ਹਨਾ। ਹੁਣ ਮੈਂ ਪਾਣੀ ਧਾਣੀ ਜੋ ਵੀ ਆ ਵਾਧੂ ਪਾਈ ਦਾ ਪਾਣੀ, ਹੁਣ ਮੈਂ ਕੁੱਜੇ ਛੋਟੇ ਕਰਤੇ ਬਾਈ, ਉਹ ਵੀ ਦੋਨੇ ਕੁੱਜੇ ਕੋਈ ਇੱਕ ਅੰਦਰ ਰੱਖਿਆ ਹੁੰਦਾ ਸੀ ਤੇ ਇੱਕ ਬਾਹਰ, ਉਹ ਵੀ ਕੁੱਜੇ ਬਾਹਰ ਕੱਢ ਕੇ ਰੱਖਤੇ, ਠੀਕ ਆ। ਉਹਨਾਂ 'ਚ ਛੋਟਾ ਕੁੱਜਾ ਰੱਖਤਾ ਕਿਉਂਕਿ ਪਾਣੀ ਉੱਧਰ ਘੱਟ ਲੱਗਣਾ ਹੁਣ।
ਤੇ ਪਾਣੀ ਵੇਸਟ ਬਹੁਤ ਹੁੰਦਾ ਸੀ ਜਦੋਂ ਆਪਾਂ ਦਵਾਈ ਦਵੂਈ ਕੋਈ ਵਿੱਚ ਪਾਉਂਦੇ ਆ, ਹਨਾ। ਤੇ ਅੱਜ ਵੀ ਮੈਂ ਇੱਕ ਦਵਾਈ ਵਰਤੀ ਆ, ਉਹ ਬਾਅਦ ਚ ਦੱਸੂਗਾ ਕਾਹਤੋਂ ਵਰਤੀ ਆ, ਹਨਾ। ਜੇ ਉਹਦਾ ਰਿਜ਼ਲਟ ਮਿਲੂਗਾ ਤਾਂ ਫਿਰ ਆਪਾਂ ਪ੍ਰੋਡਕਟ ਜਿਹੜਾ ਉਹ ਦਿਖਾਵਾਂਗੇ, ਜੇ ਆਪਾਂ ਨੂੰ ਕੋਈ ਉਹਦਾ ਹੱਲ ਨਾ ਮਿਲਿਆ ਤਾਂ ਫੇਰ ਨਹੀਂ ਬਾਈ ਉਹ ਦਿਖਾਉਣਾ ਆਪਾਂ, ਠੀਕ ਹੈ। ਹੈਗਾ ਉਹ ਸਸਤਾ ਜਿਹਾ ਹੀ ਆ, ਬਟ ਫਿਰ ਵੀ ਮੈਂ ਪੈਸੇ ਨਹੀਂ ਬਾਈ ਕਿਸੇ ਦੇ ਵੀ ਖਰਾਬ ਕਰਾਉਣੇ, ਤੁਹਾਨੂੰ ਪਤਾ ਆਪਣਾ, ਹਨਾ। ਤੇ ਆਪਾਂ ਉਹਨਾਂ ਕੁ ਬਾਈ ਚੀਜ਼ ਦੱਸੀ ਦੀ ਆ ਜਿੰਨੀ ਕੁ ਦਾ ਕੋਈ ਫਾਇਦਾ ਵੀ ਹੋਵੇ ਲੈਣ ਦਾ ਤਾਂ ਹੀ ਫਾਇਦਾ, ਠੀਕ ਹੈ। ਵੀ ਜੇ ਆਪਾਂ ਅੱਠ ਸੌ ਦੀ ਕੋਈ ਪ੍ਰੋਡਕਟ ਮੰਗਾਇਆ, ਇਹ ਤਾਂ ਹੈ ਵੀ ਸਾਡੀਆਂ ਦੂਜੀਆਂ ਦਵਾਈਆਂ ਤੋਂ ਖਹਿੜਾ ਛੁੱਟਦਾ ਹੋਵੇ, ਫੇਰ ਦੱਸਣ ਦਾ ਫਾਇਦਾ। ਹੁਣ ਜੇ ਉਹ ਦਵਾਈ ਉਹ ਪ੍ਰੋਡਕਟ ਦੇ ਨਾਲ ਜੇ ਆਪਣੀਆਂ ਹੋਰ ਦਵਾਈਆਂ ਬੰਦ ਹੁੰਦੀਆਂ ਚਾਰ ਪੰਜ ਆਪਾਂ ਜਿਹੜੀਆਂ ਲਿਆਉਂਦੇ ਆ ਪਾਵਰ ਜੈਲ ਜਾਂ ਇੱਦਾਂ ਦੀਆਂ, ਫੇਰ ਆਪਾਂ ਬਾਈ ਇਹ ਰਿਕਮੈਂਡ ਕਰਾਂਗੇ ਇੱਕ ਵਾਰੀ ਡੱਬਾ ਲਿਆਇਓ, ਪਰ ਜੇ ਫਾਇਦਾ ਲੱਗੂਗਾ ਤਾਂ। ਤੇ ਬਾਈ ਆਪਣਾ ਸੂਰਜ ਹਨਾ, ਆਹ ਦੇਖੋ ਹੁਣ ਜਿਹੜੇ ਬੱਚੇ ਆ ਛੋਟੇ ਹਨਾ, ਇਹਨਾਂ ਨੇ ਦਾਣਾ ਖਾਧਾ ਹੋਇਆ ਪੇਟ ਭਰ ਕੇ, ਛੋਲੇ ਛੋਲੇ ਜਾਂ ਕੁਝ ਵੀ ਲਾ ਲਓ ਹਨਾ, ਕਣਕ ਕੁਣਕ ਵੀ, ਪਾਣੀ ਹੈ ਨਹੀਂ। ਥੋੜੀ ਥੋੜੀ ਪਾ ਕੇ ਬਾਈ ਗੁੰਨੀ ਜਾਣੀ ਇਹਨੂੰ, ਇਸ ਤਰੀਕੇ ਨਾਲ ਗੁੰਨ ਲੈਣਾ ਇਹਨੂੰ, ਸਾਰਾ ਕੁਝ ਮਿਕਸ ਕਰ ਲੈਣਾ। ਪੋਟੇ ਟਹਿੜ ਆ ਪੂਰੇ ਹਨਾ। ਤੇ ਸ਼ਾਮ ਨੂੰ ਬਾਈ ਖੁੱਡਾ ਬੰਦ ਕਰਨ ਲੱਗਿਆ ਕਰ ਇਹਨਾਂ ਨੂੰ ਵੀਹ ਵੀਹ ਸੀਸੀ ਪਾਣੀ ਦੇ ਦਿਆ ਕਰੋ, ਤੇ ਜਿਹਦੇ ਕਰਕੇ ਬੱਚੇ ਫਿਰ ਬਿਮਾਰ ਨਹੀਂ ਹੁੰਦੇ ਆ। ਦਿਨਾਂ 'ਚ ਪਿਆਸ ਘੱਟ ਲੱਗਦੀ ਆ ਤੇ ਬੱਚੇ ਪਾਣੀ ਘੱਟ ਪੀਂਦੇ ਆ, ਦਾਣਾ ਵੱਧ ਖਾ ਜਾਂਦੇ ਆ, ਉਹਦੇ ਕਰਕੇ ਬਾਈ ਫਿਰ ਪੋਟੇ ਜਾਮ ਹੋ ਕੇ ਤੇ ਬਿਮਾਰ ਵੀ ਹੋਣ ਲੱਗ ਪੈਂਦੇ ਆ। ਆ ਹੁਣ ਇਹਨਾਂ ਨੂੰ ਮੈਂ ਵੀਹ ਵੀਹ ਸੀਸੀ ਪਾਣੀ ਸਾਰੇ ਬੱਚਿਆਂ ਨੂੰ ਦੇਣ ਡਿਆ ਬਾਈ। ਤੇ ਲਓ ਵੀ ਬਾਬਿਓ, ਨਾਲੇ ਮੈਂ ਲੈ ਕੇ ਆਇਆ ਪਾਲਕ ਪੂਲਕ ਤੋੜ ਕੇ, ਠੀਕ ਆ। ਘਾਹ ਜਿਹਦੇ ਜਿਹੜਾ ਡੀਲਾ ਜਿਹਾ ਹੁੰਦਾ ਹਨਾ, ਤੇ ਪਾਲਕ ਆ, ਤੇ ਚਿੜੀਆਂ ਬਹੁਤ ਖੁਸ਼ ਹੋ ਕੇ ਖਾਂਦੀਆਂ ਬਾਈ, ਠੀਕ ਆ। ਇਹਨਾਂ ਨੂੰ ਪਾਉਂਦੇ ਆ ਬਾਈ ਪਾਲਕ ਤੇ ਆਹ ਡੀਲਾ ਜਿਹਾ। ਆਇਓ ਜੀ ਸ਼ੇਰੋ ਆਇਓ। ਦੇਖਿਓ ਕਿੱਦਾਂ ਪੈਂਦੀਆਂ ਬਾਬੇ ਟੁੱਟ ਕੇ। ਆਹ ਚੈੱਕ ਕਰੋ ਜਰਾ, ਇਹ ਬਹੁਤ ਖੁਸ਼ ਹੋ ਕੇ ਖਾਂਦੀਆਂ, ਮਤਲਬ ਇਹ ਪਾਲਕ ਨੂੰ ਤਾਂ ਬਹੁਤ ਲੰਮੇ ਹੱਥੀ ਲੈਂਦੀਆਂ ਇਹ। ਬਸ ਇਹਨਾਂ ਦਾ ਬਾਈ ਹੁਣ ਹਨਾ ਇਹ ਇਹ ਸਾਫ਼ ਸੂਫ ਕਰਨਾ ਮੈਨੂੰ ਬੜਾ ਔਖਾ ਹੁੰਦਾ, ਤੇ ਉਧਰੋਂ ਦੀ ਅੰਦਰੋਂ ਦੀ ਜਾ ਕਰਨਾ ਪੈਂਦਾ, ਤੇ ਉਹ ਹੱਥ ਵੀ ਥੋੜਾ ਜਿਹਾ ਪੈਂਦਾ। ਇੱਥੇ ਦੇ ਤੇ ਇਹਨਾਂ ਦਾ ਵੱਡਾ ਕੇਜ ਬਣਾਉਂਦੇ ਬਾਈ, ਕਿਤੇ ਨਾ ਕਿਤੇ ਇੱਥੋਂ ਸ਼ਿਫਟ ਕਰ ਦਿੰਦੇ ਆ, ਤੇ ਜਿੱਥੇ ਟਿਕਾਣੇ ਜਿਹੇ ਤੇ ਬਣਾਈਏ, ਜਿੱਥੇ ਹਵਾ ਵੀ ਠੰਡ ਵੀ ਘੱਟ ਲੱਗੇ, ਤੇ ਵੱਡਾ ਬਣਾਉਣਾ ਬਾਈ, ਤੇ ਉਹਦੇ ਵਿੱਚ ਫਿਰ ਰੱਖਣੀਆਂ ਬਾਈ ਕਈ ਤਰ੍ਹਾਂ ਦੀਆਂ ਚਿੜੀਆਂ ਲਿਆ ਲਿਆ ਕੇ। ਤੇ ਲੋ ਬਾਬਿਓ, ਬੱਚੇ ਆ ਫੇਮਾ ਧੁੱਪੇ ਪਾ ਤੇ ਚਾਰੇ ਹੀ ਹਨਾ, ਤੇ ਇਹ ਥੋੜੇ ਜ਼ਿਆਦਾ ਡਾਊਨ ਸੀਗੇ, ਬਾਕੀ ਜਿਹੜੇ ਥੋੜੇ ਥੋੜੇ ਸੀ ਉਹਨਾਂ ਨੂੰ ਮੈਂ ਛੱਡਤਾ ਬਾਹਰ। ਆਪਣਾ ਸੂਰਜ ਬੈਠਾ ਆ, ਚੜ੍ਹਦੇ ਸੂਰਜ ਦੇ ਨਾਲ ਹੀ ਸੂਰਜ ਵੀ ਚੜ੍ਹ ਗਿਆ ਉੱਤੇ ਢਾਂਗੀ ਤੇ। ਤੇ ਦੋ ਬੱਚੇ ਆ ਬੈਠੇ ਬਾਈ, ਇੱਕ ਬੜਲੇ ਵਾਲੀ ਦਾ ਰੱਤਾ ਤੇ ਇੱਕ ਆਪਣਾ ਦੂਜਾ ਬੜਲੇ ਵਾਲੀ ਦੀ ਮਾਸੀ ਮੂਸੀ ਜਿਹੜੀ ਵੀ ਆ ਹਨਾ, ਲੱਗਦੀ ਮਾਸੀ ਕਿ ਮਾਮਾ ਜੋ ਵੀ ਲੱਗਦਾ, ਉਹ ਬੈਠਾ ਆਪਣਾ ਆ ਉੱਤੇ ਬੱਚਾ। ਇਹਨਾਂ ਨੂੰ ਡੋਨੇ ਆ ਤੇ ਇਹਨਾਂ ਨੂੰ ਘੜੀ ਕੁ, ਠੀਕ ਆ, ਤੇ ਕਰਦੇ ਆ ਹਨਾ ਟਾਈਮ ਪਾਸ ਜਿਹਾ। ਤੇ ਇਹਨਾਂ ਨੂੰ ਬਾਈ ਹੁਣ ਦਵਾਈ ਦਵੂਈ ਦਿੱਤੀ ਜਿੱਦਾਂ ਉਹ, ਤੇ ਉਹ ਬਾਈ ਵਧੀਆ ਆ। ਹੁਣ ਮੈਂ ਦੱਸੂਗਾ ਵੀ ਕੀ ਦਿੱਤਾ ਸੀ ਆਪਾਂ ਇਹਨਾਂ ਨੂੰ ਕੱਲ, ਠੀਕ ਆ। ਤੇ ਬਿੱਠ ਦਾ ਫਰਕ ਦੇਖਾਂਗੇ ਅੱਜ, ਬਿੱਠਾਂ ਕਰ ਲੈਣ ਤੋਂ ਫਿਰ ਉਹਦਾ ਫਰਕ ਦੇਖਦੇ ਆ, ਤੇ ਫਿਰ ਮੈਂ ਤੁਹਾਨੂੰ ਦੱਸਦਾ ਵੀ ਕੀ ਦਿੱਤਾ ਸੀ ਕੱਲ ਆਪਾਂ, ਜਿਹਦੇ ਨਾਲ ਬੱਚੇ ਇੱਕ ਦਿਨ 'ਚ ਹੀ ਸੈੱਟ ਹੋ ਗਏ। ਤੇ ਜਿਹੜਾ ਉਹ ਬੜਲੇ ਵਾਲੀ ਦਾ ਇੱਕ ਬੱਚਾ ਉਹ ਤੇ ਇੱਕ ਇਹ ਡੋਨ ਜ਼ਿਆਦਾ ਗਏ ਸੀ, ਰੱਤਾ ਵੀ ਬਹੁਤ ਡਾਊਨ ਸੀ, ਰੱਤੇ ਨੂੰ ਦਵਾਈ ਦੂਈ ਦਿੱਤੀ, ਰੱਤਾ ਸੈੱਟ ਹੋ ਗਿਆ ਹਨਾ। ਇਹ ਵੀ ਸੈੱਟ ਹੋ ਜਾਣਗੇ ਹੁਣ, ਇਹ ਜ਼ਿਆਦਾ ਖਿੱਚੇ ਗਏ ਸੀ ਆ ਦੋਨੇ ਬੱਚੇ।
ਠੀਕ ਆ। ਤੇ ਉਹਦਾ ਮੈਨੂੰ ਧਿਆਨ ਨਹੀਂ, ਆਹ ਬੱਚਾ ਤਾਂ ਥੱਲੇ ਖੁੱਡੇ 'ਚ ਸੀਗਾ, ਇਹਦੇ ਵੀ ਧਿਆਨ ਨਹੀਂ ਗਿਆ, ਤਾਂ ਡੋਣ ਚੱਲ ਗਏ ਦੋਨੇ ਹੀ। ਉਹਨੂੰ ਚੰਗੇ ਟਾਈਮ ਹੀ ਦਵਾਈ ਦੇ ਦਿੱਤੀ ਸੀ, ਉਹ ਤਾਂ ਸੈੱਟ ਹੋ ਗਿਆ ਬੱਚਾ ਨਾ। ਇਹ ਵੀ ਹੋ ਜਾਣਗੇ। ਇਹਨੇ ਬਿੱਠ ਬਹੁਤ ਜ਼ਿਆਦਾ ਭੈੜੀ ਜੀ ਮਾਰੀ ਹਜੇ, ਤੇ ਇਹਨਾਂ 'ਚ ਦੋਨਾਂ 'ਚੋਂ ਇੱਕ ਨੇ ਬਿੱਠ ਮਾਰੀ ਆ, ਬਹੁਤ ਭੈੜੀ ਬਿੱਠ ਮਾਰੀ ਇਹ, ਜਾਂ ਉਹਨੇ ਮਾਰੀ ਆ ਤੇ ਜਾਂ ਇਹਨੇ ਮਾਰੀ ਆ। ਕਾਲੇ ਰੰਗ ਦੀ, ਮਤਲਬ ਜਿੱਦਾਂ ਹਰੇ ਰੰਗ ਦੀ ਬਿੱਠ ਆ, ਪਤਲੀ ਬਿੱਠ, ਇਹ ਨਹੀਂ ਮਾਰਨੀ ਚਾਹੀਦੀ ਇਹ, ਕਿਉਂਕਿ ਅੰਦਰੋਂ ਖਿੱਚੇ ਬਹੁਤ ਗਏ ਆ ਬਈ, ਹਨਾ। ਤੇ ਬਾਕੀ ਬੱਚਿਆਂ 'ਚ ਟੈ- ਹੈਗਾ ਬਈ ਫਰਕ, ਠੀਕ ਆ। ਸੂਰਜ ਵੀ ਇਕੱਠਾ ਜਿਹਾ ਹੋ ਕੇ ਬੈਠਾ ਸੀ, ਉਹਨਾਂ 'ਚ ਵੀ ਫਰਕ ਹੈਗਾ। ਹੁਣ ਇਹਨਾਂ ਨੂੰ ਆਪਾਂ ਅਲੱਗ ਰੱਖਣਾ ਬਈ ਬੱਚਿਆਂ ਨੂੰ। ਜਿਹੜੇ ਨਿੱਕੇ ਬੱਚੇ ਹੁੰਦੇ ਨਾ ਬਈ, ਆ ਦਿਨਾਂ ਦੇ ਵਿੱਚ ਬਿਮਾਰ ਢਿੱਲੇ ਮੱਠੇ ਹੁੰਦੇ ਹੀ ਰਹਿੰਦੇ ਆ, ਹਨਾ, ਇੱਕ ਵਾਰੀ ਤਾਂ ਹੁੰਦੇ ਹੀ ਆ। ਤੇ ਫਿਰ ਇਹਨਾਂ ਨੂੰ ਦਵਾਈ ਦਵਾਈ ਟਾਈਮ ਸਿਰ ਦਿੰਦੀ ਰਹੇ, ਅੱਖਾਂ ਦੇ ਮੂਹਰੇ ਹੋਣ ਤੇ ਚੰਗਾ ਸਹੀ, ਮਤਲਬ ਵਧੀਆ ਸੈੱਟ ਹੋ ਜਾਂਦੇ ਹਨਾ, ਤੇ ਜ਼ਿਆਦਾ ਖਿੱਚ ਨਹੀਂ ਹੁੰਦੇ। ਜ਼ਿਆਦਾ ਬੱਚਿਆਂ 'ਚ ਪਤਾ ਨਹੀਂ ਲੱਗਦਾ ਵੱਡਿਆਂ 'ਚ। ਅੱਜ ਇਹੀ ਸੈਟਿੰਗ ਮੈਟਿੰਗ ਕਰਨੀ ਆਪਾਂ, ਠੀਕ ਆ। ਬਸ ਉਹ ਖੁੱਡੇ ਵਿਹਲੇ ਹੋਣ ਦੀ ਗੱਲ ਆ ਬਈ, ਜਦੋਂ ਉਹ ਖੁੱਡਾ ਵਿਹਲਾ ਹੋ ਗਿਆ, ਆਪਣੀ ਸਾਰੀ ਸੈਟਿੰਗ ਹੋ ਜਾਣੀ ਬਈ। ਤੇ ਲੋ ਬਾਬਿਓ, ਕੱਢ ਲਿਆਂਦਾ ਸਮਾਨ, ਕੁੰਡਾ ਡੰਡਾ ਸਾਰਾ ਕੁਝ। ਤੇ ਆਹ ਛੋਲੇ ਆ ਬਾਈ, ਠੀਕ ਆ। ਇਹਨਾਂ ਨੂੰ ਚੰਗੀ ਤਰ੍ਹਾਂ ਬਾਈ ਉੱਤੋਂ ਸਾਫ਼ ਕਰਕੇ ਛਿੱਲੜਾਂ ਲਾ ਲੈਣੀਆਂ ਛੋਲਿਆਂ ਦੀਆਂ, ਠੀਕ ਆ। ਤੇ ਆਹ ਹਲਦੀ ਬਾਈ ਲਿਆਂਦੀ ਸੀ, ਠੀਕ ਆ। ਇਹ ਚੋਂ ਅੱਧੀ ਪਾਉਣੀ ਹਲਦੀ ਆਪਾਂ ਬਾਈ, ਅੱਧੀ ਹਲਦੀ ਪਾਉਣੀ ਆ, ਤੇ ਆਹ ਛੋਲੇ ਸਾਰੇ ਹੀ ਪਾ ਲਾਂਗੇ ਆਪਾਂ ਜਿੰਨੇ ਵੀ ਆ, ਠੀਕ ਆ। ਇੰਨੇ ਕੁ ਛੋਲੇ ਆ ਦੇਖ ਲਓ। ਤੇ ਆਪਾਂ ਇੱਕ ਦੋ ਕਬੂਤਰੀਆਂ ਲਈ ਉਹ ਬਣਾਉਣੀ ਬਾਈ, ਜ਼ਿਆਦਾ ਨਹੀਂ ਬਣਾਉਣੀ ਹੈਗੀ, ਇੱਕ ਦੋ ਹੀ ਚਲਾਉਣੀਆਂ ਆਪਾਂ ਜ਼ਿਆਦਾ, ਬਾਕੀ ਬੰਦ ਰਹਿਣ ਤਾਂ ਬੰਦ ਕੋਈ ਨਹੀਂ। ਆਪਾਂ ਨੂੰ ਦੋ ਕੁ ਚਾਹੀਦੀਆਂ, ਉਹੀ ਚਲਾਉਣੀਆਂ ਮੇਨ ਆਪਾਂ। ਤੇ ਆ ਦਵਾਈ ਬਣਾਉਂਦੇ ਆ ਤੇ ਫਿਰ ਦੱਸਦੇ ਇਹਨਾਂ 'ਚ ਪੈਣਾ ਕੀ ਕੀ ਆ, ਹਨਾ। ਆਂਡਿਆਂ ਦੀਆਂ ਛਿੱਲੜਾਂ ਪੈਣੀਆਂ, ਤੇ ਉਹ ਛੀਲੇ ਕੋਲ ਬਹੁਤ ਪਈਆਂ, ਉਹ ਆਪਣੇ ਰੱਖੀ ਆ ਨਾ, ਉਹਦੇ ਕੋਲ ਸੀਲ ਮੁਰਗੇ ਮਰ ਗਏ ਆ, ਤੇ ਉਹ ਛਿੱਲੜਾਂ ਸਾਂਭਦਾ ਰਹਿੰਦਾ, ਆਂਡੇ ਊਂਡੇ ਖਾ ਕੇ ਤੇ ਛਿੱਲੜਾਂ ਸਾਂਭ ਲੈਂਦਾ। ਤੇ ਉਹਨੂੰ ਮੈਂ ਕਿਹਾ ਸੀ, ਤੇ ਉਹ ਕੰਮ ਤੇ ਗਿਆ। ਦੇਖਦੇ ਹਾਂ ਜਾਂ ਤਾਂ ਆਪ ਕਿਤੋਂ ਲਿਆਉਂਦੇ ਆ ਦੇਸੀ, ਮਤਲਬ ਆਂਡੇ ਕਿਤੋਂ ਲਿਆ ਕੇ, ਤੇ ਉਹ ਆਪ ਦੇਸੀ ਆਂਡੇ ਖਾ ਲਾਂਗੇ ਤੇ ਛਿੱਲੜਾਂ ਇਹਦੇ ਵਿੱਚ ਪਾ ਲਾਂਗੇ। ਲੋ ਬਾਬੇ, ਬੱਚੇ ਤਿੰਨੇ ਆਪੇ ਹੀ ਉੱਡ ਗਏ, ਇਹਨਾਂ ਦੇ ਮੱਖ ਲੜਦੀ ਸੀ ਨਾ। ਇੱਕ ਆਹ ਉੱਡਦਾ ਪਿਆ, ਇੱਕ ਆਹ ਆ, ਆਹ ਤਿੰਨੇ ਹੀ ਹੋ ਗਏ ਬਈ। ਇੱਕ ਉਹ ਉੱਚੇ ਖੜ ਗਿਆ ਜਾ ਕੇ, ਠੀਕ ਆ। ਗਬਲੀ ਤਾਂ ਦੇਖੇ ਦੂਜਾ ਉੱਡਦਾ ਜਿਹੜਾ ਆਪਣਾ ਉਹ ਆ ਸੂਰਜ, ਖਰੇ ਉੱਚਾ ਖੜ ਗਿਆ ਬਈ ਆ ਕੇ। ਨਹੀਂ, ਸੂਰਜ ਆ ਆ। ਤੇ ਬੱਚੇ ਛੱਡੇ ਆਪਾਂ ਤਿੰਨ, ਆ ਚੌਥਾ ਕਿਹੜਾ ਆ ਗਿਆ ਬਈ? ਆ ਇੱਕ ਹੋਰ ਉੜੀ ਫਿਰਦਾ ਚੌਥਾ ਹੀ, ਚਲੋ ਕਿਸੇ ਹੋਰ ਦਾ ਹੋਣਾ ਆ, ਆਪਣਾ ਰੱਤਾ ਬੱਚਾ ਨਾਲ ਉਹਦੇ ਰਲਦਾ ਜਾ ਜਾ ਕੇ। ਚਲੋ ਬਾਬੇ, ਹਲਦੀ ਕੁੱਟਦਾ ਹੀ ਹੰਭ ਗਿਆ ਮੈਂ ਤਾਂ ਯਾਰ। ਤੇ ਮਿਹਨਤ ਤਾਂ ਕਰਨੀ ਪੈਂਦੀ ਹੈ ਨਾ, ਮਿਹਨਤ ਕਰਾਂਗੇ ਤਾਂ ਬਾਈ ਵਧੀਆ ਨਾ। ਇੱਕ ਜਿਹੜੀ ਆਪਾਂ ਨੋਰਮਲ ਹਲਦੀ ਲੈਂਦੇ ਆ ਬਾਈ, ਜੇ ਹੱਥ ਲਾਈਏ ਆਪਾਂ ਹੱਥ ਦੇ ਨਾਲ ਬਾਈ ਚੰਬੜ ਜਾਂਦੀ ਉਹ, ਪਤਾ ਨਹੀਂ ਕੀ ਰੰਗ ਪਾਇਆ ਹੁੰਦਾ ਉਹਦੇ 'ਚ। ਆਹ ਦੇਖੋ ਬਾਈ, ਕੋਈ ਚੰਬੜਦੀ ਹੱਥ ਦੇ ਨਾਲ? ਹੱਥ ਸਾਫ਼, ਰੰਗ ਚੜ੍ਹਦਾ ਹੱਥ ਨੂੰ। ਜਿਹੜੀ ਆਪਾਂ ਹਲਦੀ ਦੂਜੀ ਲੈਂਦੇ ਆ ਨਾ ਬਜ਼ਾਰੂ, ਉਹ ਤੁਸੀਂ ਕਰਿਓ ਨਾਲ ਹੀ ਹੱਥ ਨੂੰ ਰੰਗ ਚੜੂਗਾ ਬਾਈ, ਠੀਕ ਆ। ਆਉਦਾ ਤਾਂ ਲੱਗਣੀ ਪਰ ਹੱਥ ਨੂੰ ਰੰਗ ਨਹੀਂ ਚੜ੍ਹਦਾ ਬਾਈ ਕੁਛ ਵੀ। ਤੇ ਇਹਦਾ ਇਹ ਇਹੀ ਵਧੀਆ ਹੁੰਦਾ ਬਾਈ, ਠੀਕ ਆ। ਉਹਦੇ ਵਿੱਚ ਪਤਾ ਨਹੀਂ ਕਿਹੜੇ ਰੰਗ ਰੂੰਗ ਘੋਲ ਕੇ ਪਾਏ ਹੁੰਦੇ ਵੀ ਥੋੜ੍ਹੀ ਜਿਹੀ ਪਾਓ ਤਾਂ ਰੰਗ ਹੀ ਰੰਗ ਹੋ ਜਵੇ, ਹਨਾ। ਇਸ ਕਰਕੇ ਆਪਾਂ ਆਪ ਹੀ ਕੁੱਟੀ ਦੀ ਬਾਈ, ਮਿਹਨਤ ਤਾਂ ਹੈਗੀ ਆ ਪਰ ਆਪ ਕੁੱਟੋ, ਵਧੀਆ ਗੱਲ ਆ ਬਾਈ। ਲਓ ਵੀ ਬਾਬਿਓ, ਅੱਧਾ ਘੰਟਾ ਹੋ ਗਿਆ ਇਹਨੂੰ ਕੁੱਟਦੇ ਨੂੰ, ਠੀਕ ਆ। ਤੇ ਹੁਣ ਆਹ ਪੋਜੀਸ਼ਨ 'ਚ ਪਹੁੰਚ ਗਈ ਇੱਦਾਂ ਦੀ, ਠੀਕ ਆ। ਹੋ ਜੂਗੀ ਇਹ ਪੰਜ ਦਸ ਮਿੰਟ ਹਜੇ ਹੋਰ ਲੱਗਣੇ ਨੂੰ ਬਾਈ, ਇੱਕ ਰਗੜਾ ਹੋਰ ਲਾਵਾਂਗੇ, ਫੇਰ ਐ ਪਾਊਡਰ ਬਣ ਜਾਣਾ ਇਹ। ਫਿਰ ਬਾਅਦ 'ਚੋਂ ਛੋਲੇ ਭੁੰਨਾ, ਭੁੱਜੇ ਹੋਏ ਜਿਹੜੇ ਛੋਲੇ ਆ, ਫਿਰ ਉਹ ਬੇਸਣ ਬਣਾਵਾਂਗੇ ਉਹਨੂੰ ਪੀਹ ਕੇ ਜਿੱਦਾਂ।
ਲੋ ਬਾਬਿਓ, ਚੰਗੀ ਤਰ੍ਹਾਂ ਪਾਊਡਰ ਬਣਾ ਲਿਆ ਹਲਦੀ ਦਾ, ਠੀਕ ਆ, ਕੁੱਟ ਕੇ। ਘੰਟਾ ਖੰਡ ਤਾਂ ਮੇਰਾ ਖਾ ਗਿਆ, ਠੀਕ ਆ, ਘੰਟਾ ਇੱਕ ਲੱਗ ਗਿਆ ਉਹਨਾਂ ਨੂੰ। ਹੌਲੀ ਹੌਲੀ ਮਤਲਬ ਥੋੜਾ ਕੁ ਚਿਰ ਕਰ ਲੈਂਦਾ ਸੀ ਪੰਜ ਦਸ ਮਿੰਟ, ਫੇਰ ਰੁਕ ਜਾਂਦਾ ਸੀ ਹਨਾ, ਫੇਰ ਹੋਰ ਕੰਮ ਕਰਨ ਲੱਗ ਪੈਂਦੇ ਸੀ। ਤੇ ਜਿਹੜੀਆਂ ਜਿਹੜੀਆਂ ਬਾਈ ਇਹ 'ਚ ਦਵਾਈਆਂ ਵਾ ਇਕੱਠੀਆਂ ਕਰੀ ਜਾਂਦਾ, ਐਂਡ ਤੱਕ ਪੂਰੀਆਂ ਦਵਾਈਆਂ ਇਹ 'ਚ ਦੱਸ ਦਾਂਗੇ ਆਪਾਂ ਕੀ ਕੀ ਪੈਣਾ, ਫਿਰ ਬਣਾਵਾਂਗੇ, ਮਤਲਬ ਸਾਰਾ ਦੱਸ ਕੇ ਬਣਾਵਾਂਗੇ, ਇਸੇ ਹੀ ਵੀਡੀਓ ਦੇ ਵਿੱਚ ਬਣਾਵਾਂਗੇ। ਆਹ ਛੋਲੇ ਆ, ਛਿੱਲੜ ਲਾ ਕੇ ਇਹ ਵੀ ਪੀ ਲੈਣੇ ਆ, ਠੀਕ ਆ। ਇੱਦਾਂ ਹੀ ਬਾਈ ਸਾਰਾ ਸਮਾਨ ਪਹਿਲਾਂ ਇਕੱਠਾ ਕਰ ਲਈਏ। ਮੈਂ ਮੈਡੀਕਲ ਤੇ ਜਾਣਾ, ਇੱਕ ਦੋ ਚੀਜ਼ਾਂ ਲਿਆਉਣ ਵਾਲੀਆਂ, ਉਹ ਲੈ ਆਈਏ। ਉਸ ਤੋਂ ਬਾਅਦ ਕੀ ਕੀ ਇਹ 'ਚ ਪੈਂਦਾ, ਕਿੱਦਾਂ ਕਿੱਦਾਂ ਬਣਾਉਣੀ, ਉਹ ਸਾਰੀ ਮੈਂ ਦੱਸੂਗਾ। ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਬਹੁਤ ਘੈਂਟ ਆ ਤੇ ਸੌ ਪਰਸੈਂਟ ਬਾਈ ਰਿਜ਼ਲਟ ਮਿਲੂਗਾ। ਭਾਵੇਂ ਬਾਈ ਪੰਜ ਸਾਲ ਦਸ ਸਾਲ ਵੀ ਹੋਏ ਹੋਣਗੇ ਮਾਦੀਆਂ ਬੰਦ ਨੂੰ, ਉਹ ਵੀ ਚੱਲਣਗੀਆਂ ਬਾਈ। ਤਾਂ ਲਓ ਬਾਬਿਓ, ਜਿਹੜੀਆਂ ਪ੍ਰੋਪਰ ਦਵਾਈਆਂ ਪੈਣੀਆਂ ਇਹਦੇ ਵਿੱਚ, ਠੀਕ ਆ। ਆਹ ਹੈਗੀ ਬਾਈ ਕੈਲਸ਼ੀਅਮ ਦੀ ਗੋਲੀ, ਠੀਕ ਹੈ। ਕੈਲਸ਼ੀਅਮ ਦੀਆਂ ਗੋਲੀਆਂ ਹੁੰਦੀਆਂ ਇਹ ਬਾਈ, ਕਿਸੇ ਨੂੰ ਵੀ ਮੈਡੀਕਲ ਤੋਂ ਤੁਸੀਂ ਕਹਿ ਕੇ ਦੱਸ ਦਿਓ, ਕੈਲਸ਼ੀਅਮ ਦੀਆਂ ਗੋਲੀਆਂ, ਠੀਕ ਆ। ਇਹ ਜਿਹੜੀਆਂ ਇਹ 'ਚ ਪੈਣੀਆਂ ਬਾਈ, ਉਹ ਵੀ ਦੱਸੂਗਾ ਕਿੰਨੀਆਂ ਕਿੰਨੀਆਂ ਪੈਣੀਆਂ, ਠੀਕ ਆ। ਤੇ ਇੱਕ ਬਾਈ ਗੋਲੀ ਆਹ ਹੁੰਦੀ ਆ, ਇਹਦਾ ਨਾਂ ਹੈਗਾ ਆ, ਇੱਕ ਮਿੰਟ ਯਾਰ, ਪਿਛਲੀ ਸਾਈਡ ਤੋਂ ਨਾ ਕੱਟ ਹੋ ਗਿਆ ਆ, ਤੁਸੀਂ ਆਪੇ ਹੀ ਚੈੱਕ ਕਰ ਲਓ, ਉੱਪਰ ਹੀ ਲਿਖਿਆ ਨਾਲ। ਸਕਰੀਨ ਸਕਰੀਨਸ਼ਾਟ ਲੈ ਲਿਓ ਤੇ ਤੁਹਾਨੂੰ ਪਤਾ ਲੱਗ ਜਾਊਗਾ, ਠੀਕ ਹੈ। ਫੈਰਗੋਲੋ ਇੱਦਾਂ ਕੁਛ ਨਾਂ ਆ, ਇਹ ਤੁਸੀਂ ਆਪ ਦੇਖ ਲਿਓ। ਤੇ ਆਹ ਪੂਰਾ ਦਿਖਾ ਦਿੱਤੀ ਤੁਹਾਨੂੰ। ਤੇ ਆਹ ਬਾਈ ਆ ਗਈ ਆਪਣੀ ਇਹ ਮਲਟੀ ਸਟਾਰ ਐਚ, ਠੀਕ ਆ। ਉਹੀ ਜਿਹੜੀ ਆਪਾਂ ਵਿਟਾਮਿਨ ਐਚ ਵਰਤਦੇ ਆ, ਉਹੀ ਚੀਜ਼ ਆ, ਪਰ ਇਹ ਮਲਟੀ ਸਟਾਰ ਆ ਹਨਾ। ਇਹਦੇ 'ਚ ਕਈ ਕੁਛ ਹੀ ਆ ਬਾਈ, ਮਲਟੀ ਵਿਟਾਮਿਨ ਵਗੈਰਾ, ਮਲਟੀ ਡੀ ਸਾਰਾ ਕੁਛ ਇਹ 'ਚ ਹੈਗਾ, ਪਰ ਆਪਾਂ ਕੈਲਸ਼ੀਅਮ ਦੀ ਆ ਬਾਈ ਪਾਉਣੀ ਪਾਉਣੀ ਆ। ਕੈਲਸ਼ੀਅਮ ਇਹ 'ਚ ਵੀ ਹੈਗਾ ਆ, ਠੀਕ ਆ, ਪਰ ਇਹ 'ਚ ਹਲਕਾ ਫੁਲਕਾ ਜਿਹਾ ਹੁੰਦਾ, ਇੰਨਾ ਨਹੀਂ ਹੁੰਦਾ, ਕੈਲਸ਼ੀਅਮ ਘੱਟ ਹੀ ਹੁੰਦਾ ਇਹਦੇ ਵਿੱਚ, ਇਹ 'ਚ ਵਿਟਾਮਿਨ ਹੀ ਹੁੰਦੇ ਜਿੱਦਾਂ ਸਾਰੇ। ਇੱਕ ਬਾਈ ਆਹ ਆ ਗਿਆ, ਠੀਕ ਆ। ਇਹਦਾ ਇੱਕ ਕੈਪਸੂਲ ਪਾਉਣਾ ਬਾਈ ਵਿੱਚ, ਸਿਰਫ ਇੱਕੋ ਹੀ ਕੈਪਸੂਲ। ਚਲੋ ਬਾਬਿਓ, ਆਹ ਵੱਡੇ Kabootar Kabootar ਵੀ ਕੱਢੀਏ, ਧੁੱਪ ਧੁੱਪ ਲਵਾਉਂਦੇ ਆ ਬਾਹਰ, ਠੀਕ ਆ। ਤੇ ਆਂਡੇ ਦੀ ਦਵਾਈ ਪ੍ਰੋਪਰ ਸਾਰਾ ਸਮਾਨ ਇਕੱਠਾ ਹੋ ਗਿਆ। ਉਹ ਹੁਣ ਮੈਂ ਇੱਕ ਸਾਰ ਸਾਰਾ ਪਹਿਲਾਂ ਕੁੱਟ ਲਵਾਂ, ਕੁੱਟ ਕੇ ਫਿਰ ਇਕੱਠਾ ਕਰਕੇ ਫਿਰ ਤੁਹਾਨੂੰ ਦੱਸ ਦੇ ਕਿੱਦਾਂ ਕਿੱਦਾਂ ਬਣਾਉਣੀ ਆ, ਕਿੰਨਾ ਕਿੰਨਾ ਬਣਾਉਣਾ ਹਨਾ। ਤੇ ਵੀਡੀਓ ਸਕਿਪ ਨਾ ਕਰਿਓ, ਕੰਮ ਦੀਆਂ ਵੀਡੀਓ ਬਾਈ, ਜਿਹੜੀਆਂ ਮਾਦੀਆਂ ਮੂਦੀਆਂ ਜਾਂ ਆਂਡੇ ਫੋਕੇ ਆਂਡੇ ਲਵਾਉਂਦੇ ਆ ਨਾ, ਜਾਂ ਮਾਦੀਆਂ ਲਾਉਂਦੀਆਂ ਨਹੀਂ, ਉਹ ਸਾਰਾ ਕੁਝ ਹੀ ਬਾਈ ਐਨ ਪ੍ਰੋਪਰ ਸਾਰਾ ਸਮਾਨ ਦਿਖਾਉਣਾ ਤੁਹਾਨੂੰ ਕੀ ਕੀ ਆਪਾਂ ਲੈ ਕੇ ਆਏ ਆ। ਤੇ ਇਹਨਾਂ ਨੂੰ ਬਾਹਰ ਕੱਢੀਏ, ਧੁੱਪ ਧੁੱਪ ਲਵਾ ਲਈਏ ਹਨਾ, ਇਹਨਾਂ ਨੂੰ ਵੀ ਘੜੀ ਖੰਡ। ਉੱਦਾਂ ਤਾਂ ਨਿੱਘਾ ਹੀ ਆ ਹਜੇ, ਧੁੱਪਾਂ ਧੁੱਪਾਂ ਲੱਗਦੀਆਂ ਹੀ ਬਾਈ, ਸੇਕਾ ਜਿਹਾ ਹੋ ਹੀ ਜਾਂਦਾ ਹਨਾ। ਤੇ ਛੱਤਾਂ ਉੱਦਾਂ ਮਾੜੀਆਂ ਮਾੜੀਆਂ ਤਾਂ ਹੈਗੀਆਂ ਬਾਈ, ਠੰਡ ਨਿੱਘੀਆਂ ਜਿਹੀਆਂ ਹੋਈਆਂ, ਜਿੱਦਾਂ ਕਹਿ ਸਕਦੇ ਗਰਮ ਵੀ ਹੈ ਤੇ ਠੰਡੀਆਂ ਵੀ ਹੈ ਨਹੀਂ। ਇਹਨਾਂ ਚੋਂ ਬਾਈ ਜਿਹੜੀਆਂ ਮਾਦੀਆਂ ਮਤਲਬ ਆਪਣੀਆਂ ਆਂਡਿਆਂ ਤੋਂ ਬੰਦ ਆ, ਇੱਕ ਉਹ ਲਾਲ ਚੀਨੀ ਜਿਹੜੀ ਸੰਗਤਪੁਰ ਬਾਜੀ ਜਿੱਤੀ ਸੀ, ਇੱਕ ਉਹਦੀ ਮਾਂ, ਇੱਕ ਉਹਦੀ ਭੈਣ, ਇਹ ਤਿੰਨੇ ਕਬੂਤਰੀਆਂ ਬੰਦ ਆ, ਠੀਕ ਆ। ਤੇ ਆਹ ਵੈਸੇ ਤਾਂ ਚੱਲ ਪਈ ਸੀ, ਇਹਨੂੰ ਵੀ ਉੱਦਾਂ ਦੋ ਤਿੰਨ ਦਿਨ ਦਵਾਈ ਦੇ ਕੇ ਫੇਰ ਹੀ ਜੋੜੇ ਲਾਵਾਂਗੇ। ਉੱਦਾਂ ਇਹ ਪਿਛਲੇ ਸਾਲ ਹੀ ਚੱਲ ਪਈ ਸੀ, ਆਪਾਂ ਚਲਾ ਲਈ ਸੀ ਇਹ, ਠੀਕ ਆ। ਮੈਡੀਸਨ ਵਿੱਚ ਤਾਂ ਪਾਉਣ ਲੱਗਾ ਬਾਈ, ਇਹ ਚਿਰ ਦੀਆਂ ਬੰਦ ਆ, ਠੀਕ ਆ, ਆਪਾਂ ਚਲਾਈਆਂ ਹੀ ਨਹੀਂ, ਗੌਰ ਨਹੀਂ ਕੀਤੀ ਇਹਨਾਂ ਤੇ, ਠੀਕ ਆ। ਚਿਰ ਦੀਆਂ ਬੰਦ ਆ ਬਾਈ, ਕਿਸੇ ਨੂੰ ਚਾਰ ਸਾਲ, ਕਿਸੇ ਨੂੰ ਤਿੰਨ ਸਾਲ ਤੇ ਕਿਸੇ ਨੂੰ ਪੰਜ ਸਾਲ।
ਦੇਸੀ ਜਿਹੜੀ ਮੈਡੀਸਨ ਆ ਉਹ ਬਾਈ ਹੌਲੀ ਹੌਲੀ ਚਲੋ ਜਿਹੜੀ ਛੇ ਸੱਤ ਮਹੀਨੇ ਜਾਂ ਸੀਜ਼ਨ ਬੰਦ ਹੋਇਆ ਹੋਵੇ ਉਹ ਤੇ ਜਾਂਦੀ ਬਾਈ ਚੱਲ, ਠੀਕ ਆ। ਜਿੱਦਾਂ ਜਿਹਨਾਂ ਨੂੰ ਹੁਣ ਪੰਜ ਸਾਲ, ਦਸ ਸਾਲ, ਸੱਤ ਸਾਲ, ਅੱਠ ਸਾਲ ਹੋ ਗਏ, ਉਹਨਾਂ ਦੇ ਬਾਈ ਫਿਰ ਮੈਡੀਕਲ ਮੈਡੀ ਮੈਡੀਸਨ ਵੀ ਆਪਾਂ ਨੂੰ ਮੈਡੀਕਲ ਤੋਂ ਲਿਆ ਕੇ ਵਰਤਣੀ ਪੈਂਦੀ ਆ, ਠੀਕ ਆ। ਉਹਦੇ 'ਚ ਪਾਉਣੀ ਪੈਣੀ ਮੈਡੀਸਨ ਆਪਾਂ ਨੂੰ। ਤੇ ਵੈਸੇ ਜਿਹੜੀ ਆਪਾਂ ਪਹਿਲਾਂ ਦੇਸੀ ਦਵਾਈ ਕੱਲੀ ਦੱਸੀ ਹੋਈ ਆ, ਉਹ ਬਾਈ ਜੇ ਇੱਦਾਂ ਮਤਲਬ ਆਂਡੇ ਲਾਉਂਦੀਆਂ ਨਹੀਂ ਜਾਂ ਸਾਲ ਕੁ ਹੋਇਆ ਬਾਈ ਬੰਦ ਬੁੰਦ ਨੂੰ, ਉਹ ਤਾਂ ਚੱਲ ਪੈਂਦੀਆਂ ਦੇਸੀ ਇਲਾਜ ਨਾਲ ਹੀ ਬਾਈ। ਇਹਦੇ 'ਚ ਹੁਣ ਦੇਸੀ ਪਲੱਸ ਮੈਡੀਸਨ ਦੋਨੇ ਬਣ ਜਾਊਗੀਆਂ। ਬਾਈ ਆਪਾਂ ਆਹ ਕੈਪਸੂਲ ਵਰਤਣਾ ਹਨਾ, ਤੇ ਆਹ ਵਾਲਾ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ, ਠੀਕ ਆ, ਆਹ ਵਾਲਾ ਕੈਪਸੂਲ ਆਪਾਂ ਜਿਹੜਾ ਵਰਤਣਾ ਨਾ ਬਾਈ, ਇਹਦੇ ਫਾਇਦੇ ਚੈੱਕ ਕਰ ਲਓ ਕੀ ਕੀ ਆ ਵਿੱਚ, ਠੀਕ ਆ। ਇਸ ਕਰਕੇ ਬਾਈ ਆਪਾਂ ਇਹਨੂੰ ਇਹ ਸਾਰੀਆਂ ਦੇਸੀ ਜੜੀ ਬੂਟੀਆਂ ਦਾ ਹੀ ਬਣਿਆ ਹੁੰਦਾ, ਇਹਦਾ ਕੋਈ ਮਤਲਬ ਮੈਡੀਸਨ ਜਾਂ ਮੈਡੀਕਲ ਨਾਲ ਇਹ 'ਚ ਨਹੀਂ ਹੁੰਦਾ ਕੁਛ ਵੀ। ਇਹ ਤਕਰੀਬਨ ਹੀ ਬਾਈ ਸਾਰਾ ਹੀ ਇਹਦੇ ਵਿੱਚ ਸ਼ਿਲਾਜੀਤ ਵਗੈਰਾ ਸਾਰਾ ਕੁਛ ਹੀ ਇਹ 'ਚ ਹੁੰਦਾ ਬਾਈ। ਇਹ ਸਿਰਫ ਇੱਕ ਜਾਂ ਦੋ ਕੈਪਸੂਲ ਪਾਉਣੇ ਆਪਾਂ, ਇੱਕੋ ਹੀ ਪਾਵਾਂਗੇ, ਇੱਕੋ ਹੀ ਕੈਪਸੂਲ ਪਾਉਣਾ ਬਾਈ। ਮੈਂ ਅੱਗੇ ਵੀ ਬਣਾਉਂਦਾ ਰਿਹਾ, ਇੱਕੋ ਹੀ ਕੈਪਸੂਲ ਆਪਾਂ ਪਾਈਦਾ ਬਸ। ਤੇ ਖਲਾਰਾ ਚੈੱਕ ਕਰੋ ਬਾਈ। ਉਹ ਵੈਸੇ ਉਹ ਆਪਣੇ ਤੋਤਿਆਂ ਤੂਤਿਆਂ ਵਾਸਤੇ ਆਉਂਦੇ, ਜੇ ਉਹ ਵੀ ਨਾ ਆਂਡੇ ਉਂਡੇ ਦਿੰਦੇ ਨਾ, ਬਰਡ ਵਾਸਤੇ ਹੀ ਆ, ਪਾ ਸਕਦੇ ਪਰ ਪਾਉਣਾ ਨਹੀਂ, ਕਿਉਂਕਿ ਉਹਦੀ ਚੀਜ਼ ਆਪਾਂ ਕੈਲਸ਼ੀਅਮ ਆਪ ਲਿਆਂਦਾ, ਉਹ ਵੀ ਕੈਲਸ਼ੀਅਮ ਹੀ ਆ ਬਾਈ ਹਨਾ, ਤੇ ਉਹ ਪਾਉਣਾ ਨਹੀਂ। ਆਹ ਦੇਖੋ, ਆਹ ਵੀ ਆਹ ਵੀ ਕੈਲਸ਼ੀਅਮ ਹੀ ਆ, ਆਹ ਸੁਧਾ ਕੈਲਸ਼ੀਅਮ ਆ ਬਾਈ ਜਿਹੜੀਆਂ ਗੋਲੀਆਂ ਆ। ਫਿਰ ਆਪਾਂ ਜਿਹੜੀਆਂ ਇਹਦੇ ਵਿੱਚ ਆਂਡਿਆਂ ਦੀਆਂ ਛੱਲਣਾਂ ਪਾਉਣੀਆਂ, ਮੈਂ ਸੁੱਕਣੇ ਪਾਈਆਂ ਬਾਈ ਉਹ ਪਰਾਂ ਹਨਾ, ਤੇ ਸੁੱਕ ਜਾਂਦੀਆਂ ਤੇ ਫੇਰ ਪਾਵਾਂਗੇ। ਉਹ ਵੀ ਬਾਈ ਭਰਪੂਰ ਕੈਲਸ਼ੀਅਮ ਹੀ ਆ। ਕੈਲਸ਼ੀਅਮ ਦੀ ਕਮੀ ਆਉਣ ਕਰਕੇ ਬਾਈ ਇਹ ਚੀਜ਼ਾਂ ਹੁੰਦੀਆਂ ਆ, ਜਿੱਦਾਂ ਆਂਡੇ ਦਾ ਛਿੱਲ ਨਹੀਂ ਬਣਨਾ, ਠੀਕ ਆ। Kabutar 'ਚ ਵੀ ਇੱਦਾਂ ਦੀਆਂ ਕਮੀਆਂ ਆ ਜਾਂਦੀਆਂ ਆ, ਜਿਹਦੇ ਕਰਕੇ Kabutar ਦੇ ਮਤਲਬ ਜਿੱਦਾਂ ਆਂਡੇ 'ਚ ਬੱਚਾ ਨਹੀਂ ਬਣਦਾ, Kabutar ਫੋਕੇ ਆਂਡੇ ਲਵਾਈ ਜਾਂਦਾ, ਇਹੀ ਰੀਜ਼ਨ ਹੁੰਦੇ ਆ ਬਾਈ। ਹੁਣ ਆਹ ਚੰਗੀ ਤਰ੍ਹਾਂ ਆਪਾਂ ਬਾਈ ਵੇਸਣ ਬਣਾਈਏ ਇਹਨਾਂ ਦਾ, ਛੋਲਿਆਂ ਨੂੰ ਪੀਸ ਕੇ ਮੈਂ ਚੰਗੀ ਤਰ੍ਹਾਂ ਬਣਾ ਕੇ ਨਾ, ਜਿੱਦਾਂ ਜ਼ਿਆਦਾ ਸੇਕਾ ਲਵਾਇਆ ਸੀ, ਤੁਹਾਨੂੰ ਦੀਦੇ ਵੀ ਹੁਣੇ ਹਲਕੇ ਕਾਲੇ ਵੀ ਆ ਹਨਾ, ਜ਼ਿਆਦਾ ਸੇਕਾ ਆਪ ਲਵਾਇਆ ਸੀ ਬਾਈ, ਫਿਰ ਗੋਲੀਆਂ ਨੂੰ ਉੱਲੀ ਨਹੀਂ ਲੱਗਦੀ, ਖਰਾਬ ਨਹੀਂ ਹੁੰਦੀਆਂ ਗੋਲੀਆਂ। ਚੰਗੀ ਤਰ੍ਹਾਂ ਸਮਾਨ ਜਿਹੜਾ ਵੀ ਆ ਭੁੱਜਿਆ ਹੋਵੇ ਤਾਂ। ਇੱਕ ਇਹਨੂੰ ਹੀ ਆ, ਬਾਕੀ ਹਲਦੀ ਨੂੰ ਬਾਈ ਲੱਗਣੀ ਨਹੀਂ ਉੱਲੀ, ਮੈਡੀਸਨ ਕਿਸੇ ਨੂੰ ਉੱਲੀ ਨਹੀਂ ਲੱਗਣੀ, ਇਹਨੂੰ ਹੀ ਆ ਜੇ ਉੱਲੀ ਲੱਗੀ ਤਾਂ ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਬਣਾ ਲਿਆ ਸੀ ਕਿ ਉੱਲੀ ਨਾ ਲੱਗੇ। ਵੇਸਣ ਜਿਹੜੇ ਮੈਂ ਛੋਲੇ ਸੀ ਉਹ ਵੀ ਵੇਸਣ ਬਣਾ ਲਿਆ ਨਾ ਕੁੱਟ ਕੇ, ਆ ਦੇਖੋ। ਹੁਣ ਇਹਨੂੰ ਇੱਕ ਵਾਰੀ ਧੁੱਪ ਲਵਾਉਣਾ, ਹਜੇ ਸਲਾਬਿਆ ਥੋੜ੍ਹਾ ਜਿਹਾ, ਉਹ ਕਿੰਨੇ ਦਿਨਾਂ ਦੇ ਲਿਆਂਦੇ ਨਾ, ਮਾੜੇ ਜਿਹੇ ਸਲਾਬ ਗਏ ਅੰਦਰ ਪਏ ਪਏ। ਇਹਨੂੰ ਧੁੱਪ ਲਵਾਉਂਦੇ ਆ, ਫੇਰ ਚੰਗੀ ਤਰ੍ਹਾਂ ਪੀਸ ਹੋਊਗਾ, ਜਿਹੜਾ ਦਾਣੇਦਾਰ ਜਿਹਾ ਰਹੀ ਜਾਂਦਾ ਵਿੱਚ ਸਲਾਬਿਆ ਕਰਕੇ। ਇਹਨੂੰ ਦੋ ਮਿੰਟ ਧੁੱਪ ਲਵਾਉਂਦੇ ਆ ਤੇ ਫਿਰ ਇਹਨੂੰ ਪੀਂਦੇ ਆ। ਲੋ ਬਾਬਿਓ, ਵਾਹਵਾ ਘੰਟਾ ਖੰਡ ਹੋ ਗਿਆ ਹਨਾ ਧੁੱਪ ਲਵਾਈ ਨੂੰ, ਚੰਗੀ ਤਰ੍ਹਾਂ ਗਰਮ ਹੋ ਗਿਆ ਇਹ। ਹੁਣ ਐਨ ਇਹਨੂੰ ਹੁਣ ਕਰ ਦਿੰਦੇ ਆਪਾਂ, ਪੀਸ ਹੋ ਜਾਊਗਾ ਹੁਣ, ਐ ਵਧੀਆ ਹੋ ਗਿਆ ਹਨਾ। ਗਿੱਲਾ ਸੀ ਪਹਿਲਾਂ, ਹਲਕਾ ਹਲਕਾ ਸਲਾਬ ਗਿਆ ਸੀ ਇਹ ਜਿਹੜੇ ਆਪਾਂ ਛੋਲੇ ਪੀਏ ਨਾ। ਹੁਣ ਇਹਨਾਂ ਨੂੰ ਕੁੱਟ ਕੇ ਤੇ ਬਾਈ ਬਾਕੀ ਦੀ ਦਵਾਈਆਂ ਪਾ ਕੇ ਤੇ ਦਵਾਈ ਬਣਾ ਬਾਈ। ਚੈੱਕ ਕਰ ਲਓ, ਇੱਕ ਕੋਲੀ ਬਾਈ ਵੇਸਣ ਦੀ ਹੋ ਗਈ, ਠੀਕ ਆ, ਜਿਹੜਾ ਆਪਾਂ ਛੋਲੇ ਪੀਸੇ ਇਹ ਵੇਸਣ ਬਣ ਗਿਆ, ਠੀਕ ਆ। ਇੱਕ ਕੋਲੀ ਬਾਈ ਇਹਦੀ ਹੋ ਗਈ ਤੇ ਅੱਧੀ ਕੋਲੀ ਬਾਈ ਹਲਦੀ ਦੀ ਹੋ ਗਈ, ਠੀਕ ਆ। ਉਸ ਤੋਂ ਬਾਅਦ ਪੰਜਾਹ ਰੁਪਏ ਦੀ ਬਾਈ ਸਫੇਦ ਮੂਸਲੀ ਪਾਊਡਰ ਕਰਾ ਕੇ ਆਪਾਂ ਰੱਖਿਆ ਹੋਇਆ, ਠੀਕ ਆ। ਪੰਜਾਹ ਰੁਪਏ ਦੀ ਇਹ ਲਿਆਂਦੀ ਸੀ ਸਫੇਦ ਮੂਸਲੀ, ਇਹ ਪਾਉਣੀ ਇਹਦੇ ਵਿੱਚ, ਠੀਕ ਆ। ਤੇ ਬਾਈ ਪੰਜ ਗੋਲੀਆਂ ਪਾਉਣੀਆਂ ਬਈ ਆਹ ਵਾਲੀਆਂ, ਠੀਕ ਆ, ਨਾ ਤੁਹਾਨੂੰ ਕਲੀਅਰ ਹੋ ਜਾਣਾ। ਤੇ ਪੰਜ ਗੋਲੀਆਂ ਬਈ ਆਹ ਪਾਉਣੀਆਂ ਕੈਲਸ਼ੀਅਮ ਦੀਆਂ, ਇਹ ਕੈਲਸ਼ੀਅਮ ਆ ਬਈ, ਹਨਾ। ਇਹਦਾ ਯਾਰ ਮੈਂ ਨਾ ਬਾਕੀ ਬਾਈ ਇਹਦਾ ਨਾਂ ਦੇਖ ਕੇ ਪ੍ਰੋਪਰਲੀ ਤੋਂ ਕੱਟਿਆ ਗਿਆ, ਇੱਥੇ ਪੜ੍ਹ ਵੀ ਨਹੀਂ ਹੁੰਦਾ ਸਹੀ ਤਰੀਕੇ ਨਾਲ, ਤੇ ਮੈਂ ਲਿਖ ਵੀ ਦਊਂਗਾ ਉੱਤੇ ਬਾਈ, ਠੀਕ ਆ। ਬਾਕੀ ਜਿਨ੍ਹਾਂ ਬਾਈਆਂ ਨੂੰ ਪੜ੍ਹ ਹੁੰਦਾ ਪਿਆ ਤੇ ਇੱਦਾਂ ਪੜ੍ਹ ਲਓ, ਠੀਕ ਆ। ਬਾਈ ਸੱਤ ਤੋਂ ਅੱਠ ਆਂਡਿਆਂ ਦੀਆਂ ਛਿੱਲੜਾਂ ਲੈ ਕੇ ਆਪਾਂ ਚੰਗੀ ਤਰ੍ਹਾਂ, ਚਾਹੇ ਦੇਸੀ ਪੀ ਲਿਓ ਚਾਹੇ ਚਿੱਟੀਆਂ, ਹੁੰਦਾ ਕੈਲਸ਼ੀਅਮ ਹੀ ਆ ਬਾਈ, ਹਨਾ। ਦਸ ਸੱਤ ਕੁ ਆਂਡੇ ਹੋਊਗੇ, ਛੇ ਸੱਤ ਆਂਡਿਆਂ ਦੀਆਂ ਛਿੱਲੜਾਂ ਸੀ, ਤੇ ਉਹ ਚੰਗੀ ਤਰ੍ਹਾਂ ਪੀਸ ਕੇ ਬਾਈ ਪਾਊਡਰ ਬਣਾ ਲਿਆ ਉਹਦਾ, ਠੀਕ ਆ। ਉਹ ਵੀ ਹੁਣ ਵਿੱਚ ਮਿਕਸ ਕਰਾਂਗੇ ਬਾਈ। ਪੰਜ ਗੋਲੀਆਂ ਕੈਲਸ਼ੀਅਮ ਦੀਆਂ, ਠੀਕ ਆ, ਆਹ ਵਾਲੀਆਂ ਕੈਲਸ਼ੀਅਮ ਦੀਆਂ ਪੰਜ ਗੋਲੀਆਂ ਪਾ ਲਈਆਂ ਬਾਈ, ਠੀਕ ਆ। ਤੇ ਪੰਜ ਹੀ ਗੋਲੀਆਂ ਬਾਈ ਆਹ ਪਾਵਾਂਗੇ ਆਪਾਂ, ਇਹ ਐਰਨ ਹੀ ਹੁੰਦਾ ਸੁਧਾ ਹੀ, ਹਨਾ। ਤੇ ਆ ਨਾਂ ਤੁਹਾਨੂੰ ਹੁਣ ਕਲੀਅਰ ਆ ਜਾਣਾ ਬਾਈ, ਸਕਰੀਨਸ਼ਾਟ ਲੈ ਲਿਓ, ਇਹ ਸੁਧਾ ਐਰਨ ਹੀ ਆ ਬਾਈ। ਹੁਣ ਗੌਰ ਨਾਲ ਸੁਣ ਲਿਓ, ਇੱਕ ਕੈਪਸੂਲ ਆਪਾਂ ਆਹ ਵਾਲਾ ਪਾਇਆ ਬਾਈ, ਠੀਕ ਆ। ਪੰਜ ਗੋਲੀਆਂ ਬਾਈ ਆਪਾਂ ਪਾਈਆਂ ਕੈਲਸ਼ੀਅਮ ਦੀਆਂ, ਠੀਕ ਆ। ਤੇ ਪੰਜ ਗੋਲੀਆਂ ਪਾਈਆਂ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਦਿਖਾਈਆਂ ਹਨਾ, ਪੀਲਾ ਪੈਕਟ, ਤੇ ਉਹ ਮੈਂ ਦਿਖਾ ਵੀ ਦਿੰਦਾ। ਤੇ ਆਹ ਵਾਲੀਆਂ ਬਾਈ ਪੰਜ ਗੋਲੀਆਂ ਆਹ ਵਾਲੀਆਂ, ਤੇ ਉਸ ਤੋਂ ਬਾਅਦ ਆਹ ਇੱਕ ਕੈਪਸੂਲ ਪਾਇਆ, ਠੀਕ ਆ। ਤੇ ਇੱਕ ਕੋਲੀ ਆਪਾਂ ਪਾਈ ਵੇਸਣ ਦੀ, ਅੱਧੀ ਕੋਲੀ ਹਲਦੀ ਦੀ, ਪੰਜਾਹ ਰੁਪਏ ਦਾ ਆਪਾਂ ਸਫੇਦ ਮੂਸਲੀ ਕੁੱਟੀ ਹੋਈ ਪੰਜਾਹ ਰੁਪਏ ਦੀ। ਉਸ ਤੋਂ ਬਾਅਦ ਬਾਈ ਆਹ ਮਲਟੀ ਸਟਾਰ ਐਚ, ਇਹਦੇ ਨਾਲ ਗੁੰਨਣੀ ਬਾਈ, ਜਿੰਨਾ ਵੀ ਪੈ ਜੇ ਇਹਦੇ ਨਾਲ ਗੁੰਨਣੀ, ਹੋਰ ਕੁਛ ਨਹੀਂ ਪਾਉਣਾ ਬਾਈ ਵਿੱਚ। ਗੁੰਨ ਕੇ ਛੋਲਿਆਂ ਦੇ ਦਾਣੇ ਜਿੰਨੀ ਗੋਲੀ ਬਣਾ ਲੈਣੀ, ਉਹ ਮੈਂ ਤੁਹਾਨੂੰ ਬਾਅਦ ਚ ਬਣਾ ਕੇ ਵੀ ਦੱਸਦਾ। ਛੋਲਿਆਂ ਦੇ ਦਾਣੇ ਜਿੰਨੀ ਗੋਲੀ ਬਣਾ ਲੈਣੀ, ਉਹ Kabutar ਨੂੰ ਆਪਾਂ Kabutar ਨੂੰ ਵੀ ਸਵੇਰੇ ਸ਼ਾਮ ਇੱਕ ਇੱਕ, ਤੇ ਕਬੂਤਰੀ ਨੂੰ ਵੀ ਸਵੇਰੇ ਸ਼ਾਮ ਇੱਕ ਇੱਕ। ਆਹ ਬਾਈ ਪਾਈ ਜਾਂਦਾ ਮੈਂ, ਠੀਕ ਹੈ, ਇਸ ਤਰੀਕੇ ਨਾਲ ਪਾ ਲਈ ਆ, ਥੋੜ੍ਹੀ ਥੋੜ੍ਹੀ ਪਾ ਕੇ ਬਾਈ ਗੁੰਨੀ ਜਾਣੀ ਇਹਨੂੰ, ਇਸ ਤਰੀਕੇ ਨਾਲ ਗੁੰਨ ਲੈਣਾ ਇਹਨੂੰ, ਸਾਰਾ ਕੁਝ ਮਿਕਸ ਕਰ ਲੈਣਾ। ਤੇ ਬਾਹਲੀ ਪਤਲੀ ਨਾ ਕਰ ਲਿਓ, ਉਨੀ ਉਨੀ ਪਾਇਓ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਜੇ ਲੱਗੇ ਹੋਰ ਪੈਂਦੀ ਫਿਰ ਪਾਉਣੀ ਆ ਹੋਰ। ਇਹਦਾ ਉਨੀ ਉਨੀ ਬਾਈ ਨਾਲ ਪਾਈ ਜਾਣੀ ਆ, ਠੀਕ ਆ। ਆਹ ਜਿਹੜੀ ਮਲਟੀ ਸਟਾਰ ਐਚ ਆ ਨਾ, ਤੇ ਨਾਲ ਨਾਲ ਬਾਈ ਇੱਦਾਂ ਮਿਕਸ ਕਰੀ ਜਾਣਾ ਇਹਨੂੰ ਚੰਗੀ ਤਰ੍ਹਾਂ। ਇੱਦਾਂ ਹੁੰਦਾ ਵੀ ਕਈ ਵੇਲੇ ਇਹ ਨਾ ਕਰਿਓ ਵੀ ਢੇਲੇ ਜੇ ਵੱਜ ਕੇ ਹੋਰ ਪਾ ਲਈਏ, ਆਹ ਢੇਲੇ ਵਿੱਚ ਗਿੱਲੇ ਹੁੰਦੇ ਆ ਬਈ, ਇਹਨੂੰ ਜਦੋਂ ਫੇਹੀ ਜਾਉਂਗੇ ਤਾਂ ਇਹਨੇ ਹੋਰ ਨਾਲ ਗਿੱਲੀ ਹੋਈ ਜਾਣਾ। ਪੈਣੀ ਕਾਫੀ ਹੈ ਵਿੱਚ, ਪਰ ਆਪਾਂ ਉੱਦਾਂ ਉੱਦਾਂ ਪਾਵਾਂਗੇ ਜਿੱਦਾਂ ਜਿੱਦਾਂ ਨਾਲ ਨਾਲ ਬਣੀ ਜਾਵੇ, ਹੈ ਨਾ, ਵੀ ਉਹਨਾਂ ਕੁ ਪਤਾ ਲੱਗੀ ਜਾਵੇ ਯਾਰ ਇੰਨੀ ਕੁ ਪਾ ਲਈਏ, ਹੋਰ ਹੋਰ ਪਾਈਏ ਬਾਈ।
ਹੁਣ ਲੱਗਦਾ ਬਣ ਹੀ ਜਾਊ ਗੱਲ ਇੰਨੇ ਕੁ ਨਾਲ ਹੀ, ਤੇ ਜੇ ਲੋੜ ਪਈ ਤੇ ਫਿਰ ਪਾਵਾਂਗੇ। ਇੱਕ ਜਗਦਮ ਨਹੀਂ ਬਾਈ ਸਿੱਟਣੀ ਕਿ ਸਾਰੀ ਸਿੱਟ ਲਈਏ ਵਿੱਚ, ਫਿਰ ਉਨੀ ਕੁ ਪੈ ਜੇ ਨਾ, ਉਨੀ ਕੁ ਪਾਣੀ ਬਾਈ ਜਿੰਨੀ ਕੁ ਤੁਹਾਨੂੰ ਲੱਗੇ ਵੀ ਹਾਂ ਯਾਰ ਗੋਲੀ ਵੱਟਣ ਜੋਗੀ ਆਪਣੀ ਹੋ ਗਈ ਆ ਹੁਣ। ਆ ਹੋ ਹੀ ਜਾਣੀ ਬਾਈ ਮੇਰੇ ਹਿਸਾਬ ਨਾਲ ਹੁਣ ਆਪਣੀ ਗੋਲੀ ਵੱਟਣ ਜੋਗੀ। ਇਸ ਕਰਕੇ ਬਾਈ ਸਾਰੀ ਗੱਲ ਕੱਲੀ ਕੱਲੀ ਦੱਸੀ ਆ, ਕੋਈ ਵੀ ਵੀਰ ਇਹ ਨਹੀਂ ਕਹਿ ਸਕਦਾ ਕਿ ਵਿੱਚੋਂ ਕੱਟੀ ਆ ਕੋਈ, ਤੁਹਾਡੇ ਸਾਹਮਣੇ ਸਾਰਾ ਉਹਨਾਂ ਉਹਨਾਂ ਹੀ ਸਮਾਨ ਬਾਈ ਪਾਇਆ। ਤੇ ਇਸ ਤਰੀਕੇ ਨਾਲ ਬਾਈ ਮਿਕਸ ਕਰਕੇ ਹੁਣ ਫਿਰ ਤੁਹਾਨੂੰ ਮੈਂ ਦਿਖਾਉਣਾ, ਠੀਕ ਆ, ਜਿੰਨੀ ਵੀ ਪੈਂਦੀ ਆ ਪਾ ਕੇ ਇਹਨੂੰ ਗੋਲੀ ਵੱਟਣ ਜੋਗੀ, ਫਿਰ ਮੈਂ ਤੁਹਾਨੂੰ ਦੱਸਦਾ ਕਿੰਨੀ ਕੁ ਕਰਨੀ ਆ। ਉਸ ਤੋਂ ਬਾਅਦ ਇਹਨੂੰ ਹੱਥ ਨਾਲ ਹੀ ਗੁੰਨ ਲਾਂਗੇ ਹੈ ਨਾ, ਨਹੀਂ ਤਾਂ ਹੱਥ ਨਾਲ ਲੱਗ ਜਾਣਾ ਸਾਰਾ ਹੀ, ਜੇ ਮੈਂ ਹੁਣ ਕਰਨ ਲੱਗ ਪਿਆ ਬਾਈ ਪਹਿਲਾਂ ਹੀ ਹੱਥ ਨਾਲ। ਚਲੋ ਬਾਬਿਓ ਐਦਾਂ ਦੀ ਹੋ ਗਈ। ਹੁਣ ਪਤਾ ਕੀ ਕਰਨਾ, ਹੱਥ ਗਿੱਲਾ ਕਰਨਾ ਪਾਣੀ ਨਾਲ, ਸਿਰਫ ਪਾਣੀ ਨਹੀਂ ਪਾਉਣਾ, ਹੱਥ ਹੀ ਗਿੱਲਾ ਕਰਨਾ ਤੇ ਉਹਦੇ ਨਾਲ ਇਹਨੂੰ ਇਕੱਠੀ ਕਰ ਲੈਣਾ, ਠੀਕ ਆ। ਆਹ ਇਸ ਤਰੀਕੇ ਨਾਲ ਬਾਈ ਜਿੱਦਾਂ ਆਹ ਗਿੱਲਾ ਕਰ ਲਿਆ ਮੈਂ ਹੱਥ, ਠੀਕ ਆ, ਪਾਣੀ ਨਹੀਂ ਪਾਇਆ, ਬਸ ਇਹਦੇ ਨਾਲ ਹੀ ਇੱਦਾਂ ਹੱਥ ਗਿੱਲਾ ਕਰ ਕਰਕੇ ਇਹਨੂੰ ਕਰੀ ਜਾਣਾ। ਜ਼ਿਆਦਾ ਪਾਣੀ ਪਾਵਾਂਗੇ ਤਾਂ ਬਾਈ ਪਤਾ ਨਹੀਂ ਲੱਗਣਾ, ਬਸ ਇਕੱਠੀ ਹੋਣ ਲੱਗ ਪੈਣਾ ਬਾਈ ਨੇ। ਇਸ ਤਰੀਕੇ ਦੇ ਨਾਲ ਹੀ ਬਾਈ ਫੇਰ ਹੱਥ ਗਿੱਲਾ ਕੀਤਾ ਮੈਂ, ਠੀਕ ਆ, ਤੇ ਉਹਨੂੰ ਗੁੰਨ ਲੈਣਾ ਫੇਰ। ਬਸ ਬਾਈ ਹੁਣ ਨਹੀਂ ਪਾਉਣਾ ਇਹ 'ਚ ਕੁਛ ਵੀ, ਇਹ ਗੁੱਝ ਗਈ ਬਾਈ। ਤੇ ਹੁਣ ਤੁਹਾਨੂੰ ਮੈਂ ਇਹਦੀਆਂ ਗੋਲੀਆਂ ਬਣਾ ਕੇ ਦਿਖਾਉਣਾ ਬਾਈ ਵੀ ਕਿੱਦਾਂ ਬਣਾਉਣੀਆਂ ਤੇ ਕਿੱਡੀ ਕੁ ਗੋਲੀ ਬਣਾਉਣੀ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਬਾਈ, ਜਿਹੜਾ ਵੀ ਆ ਜਿਹੜਾ ਵਿੱਚ ਦਾਣੇ ਦਾਣੇ ਚਿੱਟੇ ਦੀ ਦੇਣਾ, ਇਹ ਜਿਹੜੀ ਆਂਡੇ ਦੀ ਛਿੱਲੜ ਆ ਉਹ ਕਿਤੇ ਨਾ ਕਿਤੇ ਪੂਰੀ ਬਰੀਕ ਨਹੀਂ ਹੁੰਦੀ ਹੈ ਨਾ, ਤੇ ਇਹਨੂੰ ਚੰਗੀ ਤਰ੍ਹਾਂ ਬਾਈ ਬਸ ਇੱਦਾਂ ਗੁੰਨੀ ਜਾਣਾ ਇਹਨੂੰ ਕਿੰਨਾ ਚਿਰ ਹੀ। ਤੇ ਗੁੰਨ ਕੇ ਫੇਰ ਬਾਈ ਮੈਂ ਦਿਖਾਉਣਾ ਤੁਹਾਨੂੰ ਕਿੱਡੀ ਕੁ ਗੋਲੀ ਆਪਾਂ ਵੈਸੇ ਐਡੀ ਕੁ ਗੋਲੀ ਬਣਾਉਣੀ ਬਾਈ। ਆਹ ਦੇਖੋ ਛੋਲਿਆਂ ਦੇ ਦਾਣੇ ਜਿੱਡੀ ਗੋਲੀ ਬਣਾਉਣੀ ਆ ਬਾਈ। ਹੁਣ ਮੈਨੂੰ ਨਹੀਂ ਪਤਾ ਕੈਮਰੇ 'ਚ ਤੁਹਾਨੂੰ ਕਿੱਡੀ ਲੱਗਦੀ ਹੈ, ਇਹ ਛੋਲਿਆਂ ਦੇ ਦਾਣੇ ਜਿੱਡੀ ਆ, ਹਲਕੀ ਜਿਹੀ ਨੂੰ ਛੋਟੀ ਵੀ ਕਰ ਸਕਦੇ, ਥੋੜ੍ਹੀ ਜਿਹੀ ਵੱਡੀ ਆ ਨਾ, ਇਹ ਇੰਨੀ ਕੁ ਰੱਖ ਲਓ ਬਾਈ। ਆਹ ਲਓ ਐਡੀ ਗੋਲੀ ਪਾਉਣੀ ਆ ਬਾਈ। ਲਓ ਬਾਈ ਗੁੰਨ ਕੇ ਰੱਖ ਲਿਆ, ਠੀਕ ਆ। ਇਹਦੀਆਂ ਹੁਣ ਆਪਾਂ ਗੋਲੀਆਂ ਬਣਾ ਲਾਂਗੇ ਤੇ ਗੋਲੀਆਂ ਬਣਾ ਕੇ ਫਿਰ ਇਹਨੂੰ ਕਿਸੇ ਡੱਬੇ 'ਚ ਪਾ ਦਾਂਗੇ ਬਾਈ, ਜਿੱਥੇ ਸਲਾਬ ਨਾ ਚੜੇ ਇਹਨਾਂ ਨੂੰ। ਇਹ ਤੁਹਾਡੀਆਂ ਬੜਾ ਸੋਹਣਾ ਬਾਈ ਮਹੀਨਾ ਇੱਕ ਨਿਕਲ ਜਾਣਾ, ਠੀਕ ਆ। ਦੋ ਜਾਂ ਤਿੰਨ ਤਿੰਨ ਕੁ ਕਬੂਤਰੀਆਂ ਤੇ ਵਰਤਿਓ ਪਹਿਲਾਂ। ਇਹ ਕਬੂਤਰਾਂ ਵਾਲੀ ਵੀ ਕੰਮ ਕਰੂ ਬਾਈ, ਜਿਹਨੇ ਜਿਹਨਾਂ 'ਚ ਮਤਲਬ ਬੱਚਾ ਨਹੀਂ ਬਣਦਾ, ਤੇ ਕਬੂਤਰੀਆਂ ਤੇ ਵੀ ਬਾਈ ਕੰਮ ਕਰੂਗੀ। ਹਲਦੀ ਮੈਂ ਇਸ ਕਰਕੇ ਕਹਿੰਦਾ ਹੁੰਦਾ ਵੀ ਘਰ ਦੀ ਲੈਣੀ ਆ ਆਪ। ਆਹ ਦੇਖੋ ਬਾਈ ਕੋਈ ਰੰਗ ਚੜਿਆ ਮੇਰੇ ਹੱਥ ਨੂੰ, ਤੁਹਾਡੇ ਸਾਹਮਣੇ ਹੱਥ ਨਾਲ ਬਾਈ ਕੋਈ ਸਾਬਣ ਨਹੀਂ ਲਾਇਆ ਮੈਂ, ਸਾਦੇ ਟੂਟੀ ਵਾਲੇ ਪਾਣੀ ਨਾਲ ਹੱਥ ਧੋਤੇ ਆ ਤੇ ਬਿਲਕੁਲ ਸਾਫ਼ ਹੋ ਗਏ ਬਾਈ, ਕੋਈ ਵੀ ਹਲਦੀ ਦਾ ਰੰਗ ਨਹੀਂ ਚੜਿਆ। ਜਿਹੜੀ ਆਪਾਂ ਬਜ਼ਾਰੂ ਲੈਂਦੇ ਆ ਬਾਈ, ਉਹਨਾਂ ਇੱਕ ਵਾਰੀ ਕਰਕੇ ਦੇਖ ਲਿਓ, ਤੁਹਾਡੇ ਹੱਥ ਤੋਂ ਬਾਅਦ ਪੀਲਾ ਹੀ ਹੱਥ ਹੋ ਜਾਣਾ, ਹੱਥ ਤੋਂ ਰੰਗ ਵੀ ਨਹੀਂ ਲੱਥਣਾ।
ਇੰਨਾ ਫਰਕ ਹੁੰਦਾ ਬਾਈ, ਉਹਨਾਂ ਵਿੱਚ ਰੰਗ ਮਿਕਸ ਕੀਤੇ ਹੁੰਦੇ ਆ ਵੀ ਸਬਜ਼ੀ 'ਚ ਰੰਗ ਆ ਜਾਵੇ। ਇਸ ਕਰਕੇ ਘਰ ਦੀ ਹਲਦੀ ਵਰਤਣ ਦਾ ਇਹੀ ਹੱਲ ਆ ਬਾਈ। ਤੇ ਠੀਕ ਆ ਬਾਬਿਓ, ਉਮੀਦ ਆ ਕਿ ਤੁਹਾਨੂੰ ਸਾਰੀ ਵੀਡੀਓ ਵਧੀਆ ਲੱਗੀ ਹੋਊਗੀ, ਸਾਰੀ ਸਮਝ ਵੀ ਲੱਗ ਗਈ ਹੋਊਗੀ, ਹਨਾ। ਪਰ ਜੇ ਫੇਰ ਵੀ ਕਿਸੇ ਚੀਜ਼ ਦੀ ਤੁਹਾਨੂੰ ਨਹੀਂ ਸਮਝ ਲੱਗੀ ਤਾਂ ਬਾਈ ਕਮੈਂਟ ਕਰਕੇ ਜ਼ਰੂਰ ਤੁਸੀਂ ਪੁੱਛ ਸਕਦੇ ਆ, ਤੇ ਲਾਜ਼ਮੀ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦਵਾਈ ਕਿੱਦਾਂ ਲੱਗੀ ਤੇ ਕਿੱਦਾਂ ਬਣੀ ਤੇ ਸਹੀ ਆ ਨਾ। ਬਾਕੀ ਰਿਜ਼ਲਟ ਤੁਹਾਨੂੰ ਫੇਰ ਹੀ ਪਤਾ ਲੱਗੂਗਾ ਜਦੋਂ ਤੁਸੀਂ ਬਣਾ ਕੇ ਕਬੂਤਰਾਂ ਨੂੰ ਦਓਗੇ, ਤੇ ਬਣਾਇਓ ਸੇਮ ਇਦਾਂ ਹੀ ਜਿੱਦਾਂ ਆਪਾਂ ਹੁਣ ਬਣਾਈ ਆ, ਠੀਕ ਆ। ਤੇ ਜਿਹੜੇ ਕਮੈਂਟਾਂ ਦੇ ਜਵਾਬ ਆ ਬਾਈ ਤੁਹਾਡੇ ਆਏ ਹੋਏ ਆ ਕੱਲ੍ਹ ਵਾਲੀ ਵੀਡੀਓ ਤੇ, ਉਹ ਬਾਈ ਅਗਲੀ ਵੀਡੀਓ 'ਚ ਦਵਾਂਗੇ, ਫਿਰ ਵੀਡੀਓ ਵੱਡੀ ਬਹੁਤ ਹੋ ਜਾਣੀ ਆ, ਕਿਉਂਕਿ ਅੱਜ ਦਵਾਈ ਦੀ ਉਹ ਵੀਡੀਓ ਬਣਾਈ ਆਪਾਂ ਜਿਹੜੀ ਆਂਡਿਆਂ ਤੋਂ ਬੰਦ ਆਪਾਂ ਦਵਾਈ ਬਣਾਈ ਦੀ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ, ਤੇ ਮਿਲਦੇ ਆ ਅਗਲੀ ਵੀਡੀਓ 'ਚ, ਤੇ ਬਾਬਾ ਨਾਨਕ ਤੁਹਾਡੇ ਸਾਰੇ ਭਰਾਵਾਂ ਤੇ ਕਿਰਪਾ ਬਣਾਈ ਰੱਖੇ।